ਜੀ ਫਿਰ ਜੇ ਤੁਸੀਂ ਕਹਿੰਦੇ ਵੀ ਗੁਰੂ ਸਾਹਿਬ ਤਾਂ ਰੱਬ ਦਾ ਰੂਪ ਤੇ ਵੀ ਉਹ ਤਵੀ ਪਰ ਕਿਉਂ ਬਿਠਾਏ ਗਏ? ਦੇਖੋ ਹੁਣ ਇਹੋ ਜਿਹੇ ਸਵਾਲ ਪੁੱਠੇ ਵੀ ਕਰਦੇ ਨੇ ਲੋਕ, ਪੁੱਠੀ ਮੱਤ ਹੈ ਉਹਨਾਂ ਦੀ। ਹੁਣ ਇਹ ਗੱਲ ਨੂੰ ਸਮਝਦੇ ਨਹੀਂ ਹੈ ਵੀ ਰੱਬ ਦਾ ਡੋਮੇਨ ਹੈ ਇਹ। ਜੇ ਰੱਬ ਨੂੰ ਏਕਣ ਪਾਉਂਦਾ, ਗੁਰੂ ਸਾਹਿਬ ਕਹਿੰਦੇ ਤੇਰਾ ਕੀਆ ਮੀਠਾ ਲੱਗ ਗਿਆ, ਸਾਨੂੰ ਇਹ ਵੀ ਠੀਕ ਹੈ ਕਿ ਕਰਾਮਾਤ ਉਹ ਵੀ ਵਰਤਾਉਣੀ ਜਾਣਦੇ ਸੀਗੇ। ਜੇ ਬਾਬਾ ਨਾਮਦੇਵ ਜੀ ਖਾਤਰ ਗਾਂ ਜਿਉਂਦੀ ਹੋਈ ਹੈ, ਪਿੱਛੇ ਐਪੀਸੋਡ 'ਚ ਆਪਾਂ ਗੱਲ ਕਰੀ ਸੀ, ਕਬੀਰ ਜੀ ਨੂੰ ਗੰਗਾ ਦੀਆਂ ਲਹਿਰਾਂ 'ਚੋਂ ਬਾਹਰ ਕੱਢਿਆ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮ੍ਰਿਗਸ਼ਾਲਾ ਪਰ ਬੈਠੇ ਕਬੀਰ।
ਜੀ ਜੀ
ਤਾਂ ਉੱਥੇ ਵੀ ਵਰਤ ਸਕਦਾ ਸੀਗਾ, ਲੇਕਿਨ ਗੁਰੂ ਸਾਹਿਬ ਹੁਕਮ ਵਿੱਚ ਰਹੇ ਟੋਟਲ ਵੀ ਨਹੀਂ। ਇਹ ਭਗਤ ਦਾ ਔਰ ਗੁਰੂ ਦਾ ਇਹੀ ਫਰਕ ਹੁੰਦਾ। ਇੱਕ ਗੁਰੂ ਸਾਹਿਬ ਨੇ ਜਾਂ ਗੁਰੂ ਦੇ ਸਿੱਖਾਂ ਨੇ ਨਹੀਂ ਯਾਦ ਕਰਿਆ ਹੈ। ਉਹਨਾਂ ਨੇ ਕਿਹਾ ਵੀ ਜੋ ਤੇਰਾ ਹੁਕਮ ਹੈ ਸਾਨੂੰ, ਅਸੀਂ ਉਹਦੇ ਹੁ- ਤੇਰੇ ਹੁਕਮ 'ਚ ਹੈ, ਸਾਨੂੰ ਉਹ ਚੰਗਾ ਲੱਗਦਾ ਹੈ। ਆਰਾ ਚਲਾ, ਚਾਹੇ ਹਾਥੀਆਂ ਨਾਲ ਪੜਵਾ, ਚਾਹੇ ਗਰਦਨ ਕਟਾ, ਇਹ ਤੇਰੀ ਰਜ਼ਾ ਸੀ, ਤੇਰੀ ਰਜ਼ਾ ਵਿੱਚ ਹੈ। ਭਗਤ ਨੇ, ਕਿਉਂਕਿ ਭਗਤ ਵੀ ਬਹੁਤ ਉੱਚਾ ਹੁੰਦਾ, ਚੌਥੇ ਪਾਤਸ਼ਾਹ ਹੁੰਦਾ ਤੇ ਗੁਰੂ ਸਾਹਿਬਾਨ ਪਰਮ ਪਾਤਸ਼ਾਹ ਹੁੰਦੇ।
ਜੀ।
ਥੋੜਾ ਜਿਹਾ ਅੰਤਰ ਇਹ ਹੈ, ਬਾਕੀ ਬਹੁਤਾ ਅੰਤਰ ਨਹੀਂ ਹੈ, ਕਿਉਂਕਿ ਦੋਹਾਂ ਦੀ ਬਹੁਤ ਵਡਿਆਈ ਗੁਰਬਾਣੀ ਨੇ ਗਾਈ ਹੈ। ਭਗਤਾਂ ਨੂੰ ਵੀ ਇਸੇ ਕਰਕੇ ਮਾਨਤਾ ਦਿੱਤੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਜੀ ਵਿੱਚ।
ਜੀ।
ਉਹਨਾਂ ਦੀ ਅਵਸਥਾ ਵੀ ਬਹੁਤ ਉੱਚੀ ਹੁੰਦੀ, ਚੌਥੇ ਪਦ ਵਾਲੀ ਹੁੰਦੀ ਹੈ, ਦੇਵੀ ਦੇਵਤਿਆਂ ਦੀ ਨਹੀਂ ਹੁੰਦੀ ਇਹ ਅਵਸਥਾ, ਇਹ ਭਗਤਾਂ ਦੀ ਹੁੰਦੀ ਹੈ। ਤੋ ਭਗਤਾਂ ਦਾ ਔਰ ਗੁਰੂ ਦਾ ਇਹ ਅੰਤਰ ਜ਼ਰੂਰ ਹੈ। ਭਾਈ ਗੁਰਦਾਸ ਜੀ ਨੇ ਲਿਖੀ ਹੈ ਇਹ ਗੱਲ ਬਈ ਜਿਹੜੇ ਵੀ ਭਗਤ ਹੈ ਉਹ ਤਾਂ ਕਰਕੇ ਜਣਾਉਣ ਲੱਗ ਪੈਂਦੇ ਹੈ, ਗੁਰੂ ਔਰ ਗੁਰੂ ਦੇ ਸਿੱਖ ਕਦੇ ਵੀ ਜਣਾਉਂਦੇ ਨਹੀਂ ਹੈ। ਗੁਰਸਿੱਖਾਂ ਦੀ ਇਹੀ ਵਡਿਆਈ ਹੈ ਵੀ ਇਹ ਸਮਾ ਲੈਂਦੇ ਸਭ ਚੀਜ਼ ਨੂੰ, ਬਸ ਤੇਰਾ ਕਰਕੇ ਮਿੱਠਾ ਕਰਕੇ ਹੀ ਜਾਣ ਲੈਂਦੇ। ਇਹ ਭਾਈ ਗੁਰਦਾਸ ਜੀ ਨੇ ਬਾਤ ਕਹੀ ਹੋਈ ਹੈ ਵੀ ਗੁਰਸਿੱਖਾਂ ਦੀ ਅਵਸਥਾ ਭਗਤਾਂ ਨਾਲੋਂ ਵੀ ਉੱਚੀ ਹੁੰਦੀ ਹੈ।
ਜੀ।
ਐਵੇਂ ਨਹੀਂ ਸੀਸ ਦੇ ਉੱਤੇ ਆਰੇ ਝੱਲ ਗਏ ਉਹ, ਕਰਨ ਉਹ ਵੀ ਸਭ ਕੁਝ ਜਾਣਦੇ ਸੀ, ਨਹੀਂ ਕਰਿਆ ਬਸ ਤੇਰਾ ਹੁਕਮ ਹੈ।
ਠੀਕ।
ਇਹ ਅਵਸਥਾ ਦੀ ਬਾਤ।